ਜਿਵੇਂ ਦੀਪਕ ਜੀ ਨੇ ਇਹ ਕਿਹਾ ਕਿ ਗੁਰਨਾਮ ਕੰਵਰ ਜੀ ਤੇ ਊਸ਼ਾ ਕੰਵਰ ਜੀ, ਜਿਨ੍ਹਾਂ ਨੂੰ ਆਪਾਂ ਉਹਨਾਂ ਦੀ 50ਵੀਂ ਵਿਆਹ ਦੀ ਵਰ੍ਹੇਗੰਢ ਤੇ ਮੁਬਾਰਕਾਂ ਵੀ ਦਿੱਤੀਆਂ ਨੇ, ਤੇ ਅਸੀਂ ਸ਼ੁਰੂਆਤ ਵੀ ਉਹਨਾਂ ਤੋਂ ਕਰਦੇ ਹਾਂ ਤੇ 5 ਤੋਂ 6 ਮਿੰਟ ਦੇ ਦਰਮਿਆਨ ਆਪਣੀ ਗੱਲ ਕਰਨੀ ਹੈ। ਹੁਣ ਇਹ ਤੁਸੀਂ ਵੇਖਣਾ ਹੈ ਕਿ ਤੁਸੀਂ ਕਿੰਨੇ ਦੂਜੇ ਨੂੰ ਕਿੰਨਾ ਬੋਲਣ ਦੇਣਾ। ਮਾਈਕ ਦੋ ਨੇ। ਆਓ ਜੀ, ਅੱਗੇ ਆਓ। ਗੁਰਨਾਮ ਕੰਵਰ ਜੀ ਤੇ ਊਸ਼ਾ ਕੰਵਰ ਜੀ।
ਗੁਰਨਾਮ ਜੀ ਦੀ ਤਾਂ ਇੱਕ ਇੱਕ ਕਵਿਤਾ 12-12 ਮਿੰਟ ਦੀ ਹੁੰਦੀ ਹੈ।
ਤਾਂ ਹੀ ਕਿਹਾ ਤੇ ਕਵਿਤਾ ਨਹੀਂ ਪੜ੍ਹਨੀ।
ਔਰ ਜ਼ਬਾਨੀ ਪੜ੍ਹਦੇ ਆ ਜੀ ਉਹ ਤਾਂ, ਹੈ ਨਾ।
ਇਹ ਸੱਜੇ ਖੱਬੇ ਜਾਂ ਤਾਂ ਗੁਰੂ ਸਾਹਿਬ ਦੀ ਤਾਬਿਆ ਵਾਂਗੂ ਵੇਖ ਲਓ ਵੀ ਕਿਵੇਂ ਹੁੰਦਾ।
ਜੋ ਮਰਜ਼ੀ, ਜਿੱਧਰ ਮਰਜ਼ੀ।
ਇਹ ਤਾਂ ਖੱਬੇ ਬੈਠਣ ਵਾਲੇ ਹੀ ਨੇ।
ਇਹ ਖੱਬੇ
ਦੋਵੇਂ ਪਾਸੇ ਬੈਠੇ।
ਗੁਰੂ ਸਾਹਿਬ ਦੀ ਤਾਬਿਆ ਤਾਂ ਹੋਇਆ ਹੀ ਨਹੀਂ ਸੀ, ਸਿੱਧੇ ਹਾਰ ਹੀ ਪਏ ਸੀ।
ਇਹ ਤਾਂ ਖੱਬੇ ਵਾਲੇ ਹੀ ਨੇ।
ਫਿਰ ਤੁਸੀਂ ਆ ਜਾਓ।
ਆ ਲਓ, ਆ ਲਓ ਜੀ।
ਲਓ ਜੀ, ਬੜੇ ਅਦਬ ਨਾਲ। ਤੇ ਗੁਰਨਾਮ ਜੀ, ਤੁਹਾਡਾ ਸਮਾਂ ਸ਼ੁਰੂ ਹੁੰਦਾ ਹੈ ਹੁਣ।
ਪਹਿਲਾਂ ਇੱਧਰ ਆਹ ਫੜੋ, ਤੁਸੀਂ ਤਾਂ ਫੜੋ ਆਪਣਾ।
ਪਹਿਲਾਂ ਨਾ।
ਲਓ ਜੀ, ਦੱਸੋ।
ਹਾਂਜੀ, ਸਾਰੇ ਸਾਹਿਤਕਾਰ ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਦੀਪਕ ਸ਼ਰਮਾ ਚਨਾਰਥਲ ਪ੍ਰਧਾਨ ਦਾ ਤੇ ਮਲਿਕ ਦਾ, ਜੇਹੜੇ ਸਾਡੇ ਪੰਜਾਬੀ ਲੇਖਕ ਸਭਾ ਦੇ ਅਨਮੋਲ ਹੀਰੇ ਆ।
ਥੋੜ੍ਹਾ ਜਿਹਾ ਦੂਰ।
ਹੀਰੇ ਤਾਂ ਸਾਰੇ ਹੀ ਆ, ਪਰ ਇਹ ਅਨਮੋਲ ਹੀਰੇ ਆ। ਪਤਾ ਨਹੀਂ ਕਿੱਥੋਂ ਦਿਮਾਗ ਚੋਂ ਕੱਢ ਕੱਢ ਕੇ ਕਾਢਾ ਲਿਆਂਦਾ ਵੀ ਆਹ ਕਰਨਾ, ਆਹ ਕਰਨਾ। ਤੇ ਮੇਰੀ ਤਾਂ 50ਵੀਂ ਵਰ੍ਹੇਗੰਢ ਦੱਸ ਤੀ ਇਹਨੇ, ਤੇ ਆਪਣੀ ਨਹੀਂ ਦੱਸ ਰਿਹਾ ਕਿ ਇਹਦੀ ਹੁਣ 3 ਦਿਨਾਂ ਨੂੰ ਆਉਣ ਵਾਲੀ ਹੈ।
25ਵੀਂ।
ਤੇ ਇਹਨੇ ਵੈਸੇ ਪਾ ਤਾਂ ਇਮਤਿਹਾਨ 'ਚ ਹੀ ਦਿੱਤਾ ਹੈ, ਕਿਉਂਕਿ ਜਦੋਂ ਇੱਕ ਪਤੀ ਪਤਨੀ ਦੇ ਤੌਰ ਤੇ ਬੈਠੇ ਹੁੰਦੇ ਆ ਜਾਂ ਸਾਹਿਤਕਾਰ ਦੇ ਜਾਂ ਜਿਵੇਂ ਵੀ ਬੈਠੇ ਹੁੰਦੇ ਆ, ਤੇ ਮੁਸ਼ਕਲ ਹੁੰਦਾ ਇੱਕ ਦੂਜੇ ਲਈ ਬੋਲਣਾ ਬਹੁਤ। ਪਰ ਫੇਰ ਵੀ ਚਲੋ, ਜੇ ਇਹਨਾਂ ਦੀ ਹੁਕਮ ਹੋਇਆ ਤੇ ਇਹਨੇ ਨਵੀਂ ਪੀੜ ਪਾਈ ਹੈ ਤੇ ਇਹਨੂੰ ਪੂਰਾ ਸਤਿਕਾਰ ਹੈ ਉਸ ਚੀਜ਼ ਲਈ। ਮੈਂ ਜਦੋਂ ਮਤਲਬ ਇੱਕ ਗੁਰਨਾਮ ਹੋਰਾਂ ਨਾਲ ਜੁੜੀ ਹਾਂ, ਸਭ ਤੋਂ ਇੰਟਰਸਟਿੰਗ ਗੱਲ ਤਾਂ ਹੈ ਕਿ ਉਦਣ ਹੀ ਐਮਰਜੈਂਸੀ ਲੱਗੀ ਸੀ ਜਿੱਦਣ ਸਾਡਾ ਮੰਗਣਾ ਹੋਇਆ ਸੀ। ਹੁਣ ਇਹ ਸੋਚ ਲਓ ਕਿ ਐਮਰਜੈਂਸੀ ਮੇਰੀ ਸੀ ਜਾਂ ਇਹਨਾਂ ਦੀ ਸੀ, ਇਹ ਤਾਂ ਹੁਣ ਪਤਾ ਨਹੀਂ ਹੈ। ਪਰ ਇਹ ਆ ਵੀ ਚਲੋ 50 ਸਾਲ ਗੁਜ਼ਰ ਗਏ ਆ ਉਸੇ ਤਰੀਕੇ ਨਾਲ ਹੀ। ਪਰ ਜਿਵੇਂ ਦੇ ਗੁਰਨਾਮ ਸਿੰਘ ਜੀ ਹੈਗੇ ਸੀਗੇ, ਮੇਰੀ ਦੋਹਤੀ ਵੀ ਕਹਿੰਦੀ ਹੈ ਕਿ ਨਾਨੀ, ਆਪ ਇਸਕੋ ਗੁਰਨਾਮ ਸਿੰਘ ਜੀ ਕਿਉਂ ਬੋਲਤੇ ਹੋ? ਮੈਂ ਕਿਹਾ ਬੇਟੇ, ਮਖੌਲ 'ਚ ਬੋਲ ਦਈਦਾ ਵੀ ਗੁਰਨਾਮ ਸਿੰਘ ਜੀ। ਤੇ ਇਹਨਾਂ ਦਾ ਪੂਰਾ ਜਿੰਨਾ ਕੁ ਮੈਨੂੰ ਲੱਗਦਾ ਸੀ, ਮੈਂ ਇਹਨਾਂ ਦਾ ਸਾਥ ਦਿੱਤਾ, ਪਰ ਮੈਨੂੰ ਇਹ ਪਤਾ ਨਹੀਂ ਸੀ, ਸਿਰਫ ਇੰਨਾ ਪਤਾ ਸੀ ਕਿ ਇਹ ਸਾਡਾ ਕੁਛ ਕੰਮ ਕਰਦੇ ਆ ਤੇ ਵੀ ਕਵਿਤਾਵਾਂ ਵਗੈਰਾ ਲਿਖਦੇ ਆ ਜਾਂ ਨਹੀਂ। ਪਰ ਮੇਰੀ ਮੰਗਣੀ ਤੋਂ ਬਾਅਦ ਜਦੋਂ ਅਗਲਾ ਥੋੜ੍ਹੇ ਦਿਨਾਂ ਬਾਅਦ ਹੀ ਸਾਡੇ ਘਰ ਨਵਾਂ ਜ਼ਮਾਨਾ ਅਖਬਾਰ ਆਉਂਦਾ ਸੀ। ਜਦੋਂ ਮੈਂ ਨਵਾਂ ਜ਼ਮਾਨਾ ਅਖਬਾਰ ਪੜ੍ਹਿਆ ਤੇ ਉਹਦੇ ਵਿੱਚ ਨਾ ਇੱਕ ਲਿਖਿਆ ਹੋਇਆ ਸਵੇਰ ਦੇ ਨਾਂ।
ਤੇ ਨੀਚੇ ਲਿਖਿਆ ਹੋਇਆ ਗੁਰਨਾਮ ਕੰਵਰ। ਹੈ ਤੇ ਕਵਿਤਾ ਤਾਂ ਇਨਕਲਾਬੀ ਹੋਈ ਸੀ, ਪਰ ਮੈਂ ਕਿਹਾ ਵੀ ਪਤਾ ਨਹੀਂ ਇਹ ਬੰਦੇ ਕਵਿਤਾ ਵੀ ਲਿਖਦੇ ਆ, ਇਹਦਾ ਮਤਲਬ ਅਖਬਾਰ ਲੇਖ ਲੁਖ ਤਾਂ ਸੁਣਿਆ ਸੀ ਲਿਖਦੇ ਆ, ਵੀ ਕਵਿਤਾ ਵੀ ਲਿਖਦੇ ਆ। ਪਰ ਚਲੋ ਜਿਉਂ ਜਿਉਂ ਫਿਰ ਇਹਨਾਂ ਦੇ ਘਰਦਿਆਂ ਨੂੰ ਮਿਲੇ, ਉਹਨਾਂ ਨੇ ਦੱਸਿਆ ਕਿ ਇਹਦਾ ਚੌਥੀ ਪੰਜਵੀਂ ਤੋਂ ਹੀ ਇਹਦੀਆਂ ਅਖਬਾਰਾਂ 'ਚ ਜਾਂ ਮੈਗਜ਼ੀਨਾਂ 'ਚ ਕਵਿਤਾ ਛਪਦੀਆਂ, ਇਹ ਬਹੁਤ ਜ਼ਿਆਦਾ ਲਿਖਦੇ ਆ। ਪਰ ਚਲੋ ਫਿਰ ਵਿਆਹ ਹੋ ਗਿਆ, ਵਿਆਹ ਦੇ ਬੰਧਨ 'ਚ ਬੱਝ ਗਏ, ਜ਼ਿੰਮੇਵਾਰੀਆਂ ਵੀ ਸੀ, ਪਰ ਉਹ ਜ਼ਿੰਮੇਵਾਰੀਆਂ ਜ਼ਿਆਦਾ ਮੇਰੇ ਸਿਰ ਤੇ ਰਹੀਆਂ ਤੇ ਅਸੀਂ ਇਹਨਾਂ ਨੂੰ ਖੁੱਲ੍ਹਾ ਸਮਾਂ ਦਿੱਤਾ ਕਿ ਜੋ ਮਰਜ਼ੀ ਕਰੋ। ਫਿਰ ਚਲੋ ਪਰਿਵਾਰ ਬਣ ਗਿਆ, ਬੱਚੇ ਹੋ ਗਏ। ਬੱਚੇ ਵੀ ਕਹਿਣ ਕਿ ਮੰਮਾ, ਤੁਸੀਂ ਇਹੀ ਸੋਚ ਲਿਆ ਕਰੋ ਕਿ ਮੈਂ ਤਿੰਨ ਬੱਚੇ ਪਾਲ ਰਹੀ ਹਾਂ, ਪਾਪਾ ਨੂੰ ਪੂਰਾ ਟਾਈਮ ਦੇ ਦਿਓ। ਇਹ ਮੇਰੇ ਬੇਟੇ ਦੇ ਪੈਟ ਵਰਡ ਸੀ ਕਿ ਮੰਮਾ, ਹਮੇਸ਼ਾ ਤੁਸੀਂ ਤਿੰਨ ਬੱਚੇ ਪਾਲ ਰਹੇ ਹੋ, ਇਹ ਸੋਚ ਕੇ ਅੱਗੇ ਨਿਕਲਣਾ। ਇਸ ਕਰਕੇ ਅਸੀਂ ਇਹਨਾਂ ਨੂੰ ਪੂਰਾ ਟਾਈਮ ਦਿੱਤਾ ਆਪਣੇ ਕੰਮ ਕਰਨ ਦੇ ਵਿੱਚ ਵੀ। ਫੇਰ ਇੱਕ ਵਾਰੀ ਕੀ ਹੋਇਆ ਕਿ ਜਦੋਂ ਅਸੀਂ ਮੋਸਟਲੀ ਅਸੀਂ ਇਕੱਠੇ ਹੀ ਸੈਰ ਕਰਦੇ ਹਾਂ, ਇਹ ਕਈ ਵਾਰੀ ਜਦੋਂ ਇਹ ਕੁਝ ਸੋਚ ਰਹੇ ਹੁੰਦੇ ਸੀ ਤੇ ਪਿੱਛੇ ਪਿੱਛੇ ਹੋ ਜਾਂਦੇ ਸੀ। ਤੇ ਮੈਨੂੰ ਥੋੜ੍ਹੇ ਕੁ ਦਿਨਾਂ ਬਾਅਦ ਗਲੀ ਦੀਆਂ ਇੱਕ ਦੋ ਔਰਤਾਂ ਕਹਿੰਦੀਆਂ ਕਿ ਭੈਣ ਜੀ, ਮੈਂ ਇੱਕ ਗੱਲ ਪੁੱਛਣੀ ਹੈ। ਮੈਂ ਕਿਹਾ, ਹਾਂਜੀ ਦੱਸੋ, ਕੀ ਪੁੱਛਣਾ ਹੈ? ਕਹਿੰਦੇ ਵੀ ਇਹ ਤੁਸੀਂ ਭਾਜੀ ਠੀਕ ਹੈ? ਮੈਂ ਕਿਹਾ, ਕਿਉਂ, ਕੀ ਗੱਲ ਹੋ ਗਈ? ਕਹਿੰਦੇ ਉਹ ਨਾ ਇਕੱਲੇ ਹੀ ਬੋਲਦੇ ਜਾਂਦੇ ਰਹਿੰਦੇ ਆ, ਤੁਸੀਂ ਦਿਖਾਇਆ ਨਹੀਂ ਇਹਨਾਂ ਨੂੰ ਕਿਸੇ ਨੂੰ? ਤੇ ਮੈਂ ਕਿਹਾ ਵੀ ਨਹੀਂ, ਐਸਾ ਤਾਂ ਕੁਝ ਨਹੀਂ ਹੈ ਵੀ ਉਹਨਾਂ ਨੂੰ ਕੋਈ। ਕਹਿੰਦੇ ਨਹੀਂ, ਤੁਸੀਂ ਦਿਖਾਓ ਜ਼ਰੂਰ ਉਹਨਾਂ ਨੂੰ ਕਿਸੇ ਨੂੰ, ਵੀ ਉਹ ਬਹੁਤ, ਹਮੇਸ਼ਾ ਅਸੀਂ ਉਹਨਾਂ ਨੂੰ ਜਦ ਦੇਖਦੇ ਹਾਂ ਨਾ, ਇਕੱਲੇ ਬੋਲਦੇ ਆ। ਕਿਉਂਕਿ ਇਹਨਾਂ ਦੀ ਜਿਹੜੀ ਲਿਖਣ ਦੀ ਆਦਤ ਹੈ ਨਾ, ਜਦੋਂ ਇਹ ਲਿਖਣਾ ਹੁੰਦਾ ਕੁਛ ਤੇ ਥੋੜ੍ਹਾ ਪਹਿਲਾਂ ਕਈ ਵਾਰੀ ਘਰੋਂ ਵੀ ਨਿਕਲ ਜਾਂਦੇ ਆ ਜਾਂ ਸੈਰ ਕਰਦੇ ਕਰਦੇ ਮੇਰੇ ਤੋਂ ਪਿੱਛੇ ਹੋ ਜਾਂਦੇ ਸੀਗੇ ਵੀ ਚਲੋ ਕੁਛ ਸੋਚ ਰਿਹਾ ਜਾਂ ਆਪਣੇ ਮੂੰਹ 'ਚ ਗੁਣਗੁਣਾ ਰਿਹਾ। ਫਿਰ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਨਹੀਂ, ਇਹਨਾਂ ਨੇ ਜਦੋਂ ਲਿਖਣਾ ਹੁੰਦਾ ਨਾ, ਫਿਰ ਬੋਲਦੇ ਆ ਕੁਛ ਮਤਲਬ ਵੀ, ਤੇ ਤਾਂ ਵੀ ਐਸੀ ਕੋਈ ਬਿਮਾਰੀ ਕੋਈ ਨਹੀਂ।
ਇਹੀ ਬਿਮਾਰੀ ਹੋਈ ਹੈ।
ਇਹ ਤੋਂ ਵੱਡੀ ਹੋਰ ਕੀ ਬਿਮਾਰੀ ਹੋ ਸਕਦੀ ਹੈ?
ਲਓ ਜੀ ਗੁਰਨਾਮ ਜੀ।
ਤੇ ਫਿਰ ਉਸ ਤੋਂ ਬਾਅਦ ਚਲੋ ਲਾਈਫ ਚੱਲਦੀ ਰਹੀ, ਚੱਲਦੀ ਰਹੀ। ਕੁਛ ਸਾਨੂੰ ਆਪਣੇ ਚਲੋ ਪਰਿਵਾਰਕ ਤੌਰ ਤੇ ਆਪਣੇ ਬੱਚੇ ਨਾਲ ਬੜੀ ਬੁਰੀ ਤਰ੍ਹਾਂ ਜੂਝਣਾ ਪਿਆ 5-6 ਸਾਲ, ਤੇ ਉਹ ਵੀ ਟਾਈਮ ਨਿਕਲਦਾ ਗਿਆ। ਤੇ ਜਦੋਂ ਫਿਰ ਇਹਨਾਂ ਦੇ ਅਸੀਂ 2009 ਚ ਗੋਡਿਆਂ ਦਾ ਆਪਰੇਸ਼ਨ ਕਰਵਾਉਣਾ ਸੀ, ਤੇ ਦੋਨਾਂ ਦਾ ਆਪਰੇਸ਼ਨ, ਆਪਣੇ ਤਾਰਨ ਗੁਜਰਾਲ ਜੀ ਤੁਸੀਂ ਸੁਣੇ ਹੋਣੇ ਆ, ਉਹਨਾਂ ਦਾ ਤੇ ਇਹਨਾਂ ਦਾ ਇੱਕੋ ਦਿਨ ਆਪਰੇਸ਼ਨ ਸੀ ਦੋਨਾਂ ਦਾ। ਤੇ ਪਹਿਲੇ ਦਿਨ ਤਾਂ ਚਲੋ ਸਾਨੂੰ ਅੰਦਰ ਜਾਣ ਨਹੀਂ ਦਿੱਤਾ। ਜਦੋਂ ਮੈਂ ਅਗਲੇ ਦਿਨ ਸਵੇਰੇ ਗਈ ਤਾਂ ਮੈਨੂੰ ਕਹਿੰਦੇ ਤਾਰਨ ਜੀ, ਕਹਿੰਦੇ ਇਹ ਵੱਡਾ ਇਨਕਲਾਬੀ ਹੈ। ਕਹਿੰਦੇ ਕੌਣ? ਕਹਿੰਦੇ ਇਹਨੂੰ ਇਨਕਲਾਬੀ ਹੈ, ਇਹ ਵੱਡਾ ਲਿਖਦਾ ਕਵਿਤਾਵਾਂ, ਇਨਕਲਾਬੀ। ਕਹਿੰਦੇ ਸਾਰੀ ਰਾਤ ਹਾਏ ਹਾਏ ਕਰਦਾ ਰਿਹਾ। ਕਹਿੰਦੇ ਮੈਂ ਇਹਨੂੰ ਕਹਾਂ ਤੂੰ ਦੇਖ ਬਾਹਰ ਦੇਖ ਸ਼ੀਸ਼ੇ ਤੋਂ, ਇੰਨੀ ਸੋਹਣੀ ਸੀਨਰੀ ਨਜ਼ਰ ਆਉਂਦੀ ਹੈ। ਇਸ ਕਰਕੇ ਜਿੱਥੇ ਇਨਸਾਨ ਮੇਰੇ ਖਿਆਲ ਇਨਕਲਾਬੀ ਵੀ ਹੁੰਦਾ, ਨਾਲ ਉੱਥੇ ਜਜ਼ਬਾਤੀ ਔਰ ਇੱਕ ਵਧੀਆ ਮਨੁੱਖ ਵੀ ਉਹੀ ਹੋ ਸਕਦਾ ਹੈ।
ਤੇ ਮੈਂ ਤਾਂ ਇੰਨਾ ਹੀ ਕਹਾਂਗੀ ਕਿ ਜਿੰਨਾ ਕੁ ਮੇਰੇ 'ਚ ਹਿੰਮਤ ਸੀ, ਕਿਉਂਕਿ ਪਰਿਵਾਰ ਦੀ ਜ਼ਿੰਮੇਵਾਰੀ ਮੇਰੇ ਤੇ ਸੀ ਜ਼ਿਆਦਾ, ਅਸੀਂ ਇਹਨਾਂ ਨੂੰ ਪੂਰਾ ਟਾਈਮ ਦਿੱਤਾ ਹੈ ਕਿ ਆਪਣਾ ਜੋ ਤੁਸੀਂ ਕਰਨਾ ਕਰ ਲਓ। ਇਹ ਇੱਕ ਵਧੀਆ ਇਨਸਾਨ ਹੈ, ਪਰ ਇੱਕ ਬਹੁਤ ਜ਼ਿਆਦਾ ਜਜ਼ਬਾਤੀ ਇਨਸਾਨ ਵੀ ਹੈ। ਔਰ ਇਹ ਜਿਉਂ ਜਿਉਂ ਉਮਰ ਵੱਧ ਰਹੀ ਹੈ, ਮੈਨੂੰ ਨਹੀਂ ਪਤਾ, ਡਾਕਟਰ ਸਾਹਿਬ ਬੈਠੇ ਦੱਸ ਸਕਦੇ ਹੋਣਗੇ ਕਿ ਇਨਸਾਨ ਜ਼ਿਆਦਾ ਜਜ਼ਬਾਤੀ ਹੋ ਜਾਂਦਾ ਔਰ ਬਹੁਤ ਜ਼ਿਆਦਾ ਓਵਰ ਇਮੋਸ਼ਨਲ ਹੋ ਜਾਂਦਾ ਹੈ।
ਬਹੁਤ।
Thank you.
ਸ਼ੁਕਰੀਆ ਊਸ਼ਾ ਜੀ ਕਿ ਤੁਸੀਂ ਮੈਨੂੰ ਟਾਈਮ ਦਿੱਤਾ। ਅੱਜ ਦੇ ਦਿਨ ਕੀ ਕਾਹਲੀ ਪੈ ਗਈ, ਅੱਜ ਦੇ ਦਿਨ ਕੀ ਕਾਹਲੀ ਪੈ ਗਈ, ਪਰਸੋਂ ਨੂੰ ਹੈ ਲੋਹੜੀ। ਜੇ 13 ਨੂੰ ਇੰਜ ਹੀ ਮਿਲਦੇ, ਖਾਂਦੇ ਮੂੰਗਫਲੀ ਤੇ ਰਿਉੜੀ। ਕੀ ਦੱਸਾਂ ਮੈਂ ਸਾਡਾ ਸਫਰਨਾਮਾ, ਕੀ ਦੱਸਾਂ ਮੈਂ ਸਾਡਾ ਸਫਰਨਾਮਾ, 50 ਸਾਲਾਂ ਦੀ ਸਾਂਝ ਨਹੀਂ ਥੋੜ੍ਹੀ। ਕਿਹੋ ਜਿਹੇ ਨਵੇਂ ਨਵੇਂ ਤੇ ਪੁੱਠੇ ਜਿਹੇ ਕੰਮ ਕਰਦੀ ਇਹ ਦੀਪਕ ਤੇ ਮਲਕ ਦੀ ਜੋੜੀ। ਤੇ ਜੋ ਊਸ਼ਾ ਨੇ ਕਿਹਾ ਸੱਚ ਕਿਹਾ, ਤੇ ਜੇ ਦੂਜੇ ਵਾਲਾ ਸੱਚ ਹੋ ਜਾਵੇ ਤੇ ਫਿਰ ਤੁਹਾਨੂੰ ਸਭ ਤੋਂ ਪਹਿਲਾਂ ਨਾਲ ਨਾ ਇੱਕ ਦੁਖੀ ਪਤੀ ਜਾਂ ਦੁਖੀ ਪਤਨੀ ਬਿਰਧ ਆਸ਼ਰਮ ਵੀ ਬਣਾਉਣਾ ਪੈਣਾ, ਨਹੀਂ ਤਾਂ ਸੱਚ ਸੱਚ ਬੋਲਣ ਦੇ ਉੱਤੇ, ਸਾਰਾ ਕੁਝ ਕਰਨ ਦੇ ਉੱਤੇ। ਮੈਂ ਹੁਣ ਜ਼ਿਆਦਾ ਹੋਰ ਨਹੀਂ ਪਾਸੇ ਡਿਟੇਲ 'ਚ ਨਹੀਂ ਜਾਂਦਾ। ਇਹ ਸਹੀ ਹੈ ਕਿ ਮੈਂ ਪਹਿਲਾਂ ਜਦੋਂ 6ਵੀਂ 7ਵੀਂ ਤੋਂ ਲਿਖਣ ਲੱਗਿਆ ਸੀ, ਮੈਂ ਆਪਣੇ ਬਾਰੇ ਨਹੀਂ ਦੱਸ ਰਿਹਾ, ਇਹਨਾਂ ਦੀ ਗਰਾਊਂਡ ਬਣਾ ਰਿਹਾ। ਈਵਨ ਕਾਲਜ 'ਚ ਪੜ੍ਹਦਿਆਂ ਹੋਇਆਂ ਵੀ ਮੈਂ ਕਦੇ ਨਾ ਪ੍ਰੋਫੈਸਰ ਤੋਂ ਸਪੀਚ ਨਾ ਕਵਿਤਾ ਲਿਖਾਈ ਸੀ, ਆਪਣੇ ਆਪ ਲਿਖਦਾ ਸੀ ਤੇ ਕਦੇ ਸੁਣਾਉਂਦਾ ਵੀ ਨਹੀਂ ਸੀ ਉਹਨਾਂ ਨੂੰ। ਤੇ ਨਤੀਜਾ ਇਹ ਹੋਇਆ, ਇੱਕ ਵਾਰੀ ਇਸਾਰ ਪ੍ਰਤੀਯੋਗਿਤਾ ਦੇ ਵਿੱਚ ਮੈਂ ਸੈਕੰਡ ਆਇਆ ਤੇ ਉਹਨਾਂ ਕਾਲਜ ਦਾ ਮੁੰਡਾ ਫਸਟ ਆਇਆ ਉਸੇ ਦਾ ਹੀ। ਤੇ ਉਹਨਾਂ ਦੇ ਮੁੰਡਿਆਂ ਨੇ ਆ ਕੇ ਕਿਹਾ ਵੀ ਗੁਰਨਾਮ, ਸਾਨੂੰ ਨਹੀਂ ਪਤਾ ਗਿਆ, ਇਹਨਾਂ ਨੇ ਆਪਣਾ ਕਾਲਜ ਦਾ ਮੁੰਡਾ ਕਹਿ ਕੇ ਫਸਟ ਕੱਢ ਲਿਆ, ਵਰਨਾ ਤੂੰ ਸੀ। ਉੱਥੇ ਜੱਜ ਖੜਾ ਸੀ ਜਦੋਂ ਚਾਹ ਪੀ ਰਹੇ ਸੀ, ਉਹ ਕਹਿੰਦਾ ਮੈਂ ਤੈਨੂੰ ਇਹ ਦੱਸਣੀ ਤਾਂ ਨਹੀਂ ਚਾਹੀਦੀ, ਪਰ ਮੈਂ ਤੈਨੂੰ ਗੱਲ ਦੱਸਦਾ ਵੀ ਤੂੰ ਸੈਕੰਡ ਕਿਉਂ ਆਇਆ, ਕਿਉਂਕਿ ਤੂੰ ਆਪਣੀ ਸਪੀਚ ਦੇ ਵਿੱਚ ਹਿੰਦੁਸਤਾਨ ਦੀ ਹਾਲਤ ਦਾ ਜ਼ਿਕਰ ਕਰਦਿਆਂ ਇਹ ਕਿਹਾ ਆਪਣੇ ਵੱਲੋਂ ਅਲੰਕਾਰ ਲਾ ਕੇ ਕਿ ਤਿਰੰਗੇ ਝੰਡੇ ਦੇ ਵਿਚਲੇ ਜਿਹੜਾ ਅਸ਼ੋਕ ਚੱਕਰ ਹੈ ਉਹਦੇ ਵਿੱਚ ਰਾਵਣ ਦੀ ਰੂਹ ਨੇ ਪ੍ਰਵੇਸ਼ ਕਰ ਲਿਆ। ਮੈਂ ਨਕਸ਼ਾ ਖਿੱਚਿਆ ਸੀ ਹਿੰਦੁਸਤਾਨ ਦਾ। ਕਹਿੰਦਾ ਇਹਦੇ ਨਾਲ ਇਹ ਅਪਮਾਨ ਹੈ ਝੰਡੇ ਦਾ ਤੇ ਇਹ ਸੰਵਿਧਾਨਕ ਤੌਰ ਤੇ ਹੀ ਜੁਰਮ ਹੈ, ਤੁਸੀਂ ਇਹ ਨਹੀਂ ਤੁਹਾਨੂੰ ਕਹਿਣਾ ਚਾਹੀਦਾ। ਫਿਰ ਮੈਨੂੰ ਇਹ ਲੱਗਿਆ ਵੀ ਜੇ ਮੈਂ ਆਪਣੇ ਕਿਸੇ ਪ੍ਰੋਫੈਸਰ ਨੂੰ ਦਿਖਾਈ ਹੁੰਦੀ ਪਹਿਲਾਂ ਤੇ ਮੈਂ ਉਹ ਗਲਤੀ ਨਹੀਂ ਕਰਨੀ ਸੀ। ਉਹ ਗਲਤੀ ਮੈਂ ਵਿਆਹ ਤੋਂ ਬਾਅਦ ਨਹੀਂ ਕਰਦਾ ਹੁਣ।
ਕਿਉਂਕਿ ਮੈਂ ਹੁਣ ਆਪਣੀ ਜੇਹੜੀ ਚੀਜ਼ ਹੈ, ਇਸ ਨੂੰ ਪਹਿਲਾਂ ਦਿਖਾ ਲੈਂਦਾ ਔਰ ਜਿਹੜੀ ਚੀਜ਼ਾਂ ਦੇ ਉੱਤੇ ਇਹਨੂੰ ਲੱਗਦਾ ਹੁੰਦਾ ਵੀ ਇਹ ਥੱਲੇ ਇਹਦਾ ਪ੍ਰਭਾਵ ਅੱਛਾ ਨਹੀਂ ਜਾਏਗਾ, ਮੈਨੂੰ ਲੱਗਦਾ ਹੁੰਦਾ ਸ਼ਾਇਦ ਜ਼ਿਆਦਾ ਜਾਏਗਾ, ਫਿਰ ਮੈਂ ਉਹ ਕੱਟ ਦਿੰਦਾ। ਔਰ ਇਹਦੀ ਸਭ ਤੋਂ ਵੱਡੀ ਗਵਾਹ ਹੈ ਗੁਰਦੇਵ ਕੌਰ ਪਾਲ। ਅਸੀਂ ਇਹਦਾ ਨਾਂ ਸੈਂਸਰ ਬੋਰਡ ਰੱਖਿਆ ਹੋਇਆ। ਇਹ ਸਾਰੀਆਂ ਇਸ ਨੂੰ ਪੜ੍ਹ ਕੇ ਸੁਣਾ ਕੇ ਤੇ ਫਿਰ ਮੈਂ ਉਸ ਨੂੰ ਅੱਗੇ ਚਲਾਉਣਾ। ਇਸ ਤੋਂ ਇਲਾਵਾ ਇਹ ਮੇਰੀ ਸਭ ਤੋਂ ਜ਼ਿਆਦਾ ਮਦਦ ਇਹ ਕਰਦੀ ਹੈ ਕਿ ਮੈਂ ਆਲਸੀ ਹਾਂ, ਇਹ ਨਹੀਂ ਹੈ। ਇਹ ਮੈਨੂੰ ਕਹੇਗੀ, ਤੂੰ ਕੰਮ ਕਰ, ਕੰਮ ਕਰ, ਆਹ ਕੰਮ ਕਿਉਂ ਰੁਕਿਆ, ਆਹ ਕੰਮ ਕਿਉਂ ਰੁਕਿਆ, ਗੁਰਦੇਵ ਪਾਲ ਦੀ ਕਿਤਾਬ ਕਿਉਂ ਰੁਕੀ ਹੋਈ ਹੈ, ਇਹਦੀ ਆਪਣੀ ਬੈਂਸ ਵਾਲੀ ਕਿਤਾਬ ਕਿਉਂ ਰੁਕੀ ਹੋਈ ਹੈ। ਚਲ, ਇਹਦੇ ਵਾਸਤੇ ਇਹ ਮਦਦ ਇਹ ਕਰ ਦਿੰਦੀ ਹੈ ਕਿ ਮੇਰੀ ਭਾਂਡੇ ਲਿਆਉਣ, ਧੋਣ ਵਾਲੀ ਡਿਊਟੀ ਹਟਾ ਦਿੰਦੀ ਹੈ ਵੀ ਹੁਣ ਤੂੰ ਨਾ, ਹੁਣ ਤੂੰ ਇਹੀ ਕੰਮ ਕਰ। ਪਰ ਫਿਰ ਵੀ ਨਹੀਂ ਮੇਰੇ ਕੋਲ ਹੁੰਦਾ, ਮੇਰੇ ਕੋਲ ਲੇਟ ਹੁੰਦਾ ਰਹਿੰਦਾ ਹੈ, ਫਿਰ ਵੀ ਨਹੀਂ ਹੁੰਦਾ ਮੇਰੇ ਕੋਲ ਲੇਟ।
ਬਹੁਤ
ਤੇ ਮੈਂ ਤੇ ਸਿਰਫ ਇੱਕ ਗੱਲ ਹੋਰ ਲਾਸਟ 'ਚ ਇੱਕ ਗੱਲ ਕਹਿਣੀ ਹੈ ਕਿ ਅਸੀਂ ਜਦੋਂ ਯਾਨੀ ਇਹ ਮੈਨੂੰ ਲੈ ਕੇ ਵੀ ਜਾਂਦੀ ਹੈ, ਇੱਥੇ ਵੀ ਮੈਨੂੰ ਲੈ ਕੇ ਆਉਂਦੀ ਹੈ, ਨਹੀਂ ਤੇ ਸ਼ਾਇਦ ਮੈਂ ਘੋਲ ਕੂਲ ਕਰ ਦਿਆ ਕਰਾਂ। ਤੇ ਜਦੋਂ ਅਸੀਂ ਕੋਈ ਵੀ ਕਲਮਾਂ ਦੀ ਆਜ਼ਾਦੀ ਦਾ ਸਵਾਲ ਹੋਵੇ, ਪੰਜਾਬੀ ਦਾ ਸਵਾਲ ਹੋਵੇ, ਜਾਂ ਕਿਤੇ ਵੀ ਕਿਸੇ ਗਲਤ ਗੱਲ ਹੋਈ ਹੋਈ ਹੋਵੇ ਤੇ ਮੁਜ਼ਾਹਰਾ ਹੋਵੇ, ਕੋਈ ਹੋਵੇ, ਉਹਦੇ ਵਿੱਚ ਮੇਰੇ ਨਾਲ ਕੀ ਮੇਰੇ ਅੱਗੇ ਆਉਂਦੀ ਹੈ ਤੇ ਨਾਲ ਨਾਲ ਸਾਡੇ ਚੱਲਦੀ ਹੈ। ਔਰ ਜਿਹੜਾ ਹੈਗਾ, ਜਦੋਂ ਮੈਂ ਕਹਿ ਰਿਹਾ ਸਾਂ ਵੀ ਇਹ ਦੀਪਕ ਨੇ ਤੇ ਮਲਕ ਨੇ ਕੀ ਪੰਗਾ ਜਿਹਾ ਨਵਾਂ ਪਾਇਆ, ਬਟ ਇਹਨਾਂ ਨੇ ਐਵੇਂ ਪੰਗਾ ਨਹੀਂ ਪਾਇਆ, ਐਵੇਂ ਪੰਗਾ ਨਹੀਂ ਪਾਇਆ। ਮੈਂ ਲੰਬੀ ਗੱਲ ਨਹੀਂ ਕਰਦਾ। ਤੁਸੀਂ ਮੇਰੀ ਬਹੁਤ ਸਾਰਿਆਂ ਨੇ ਸੁਣੀ ਹੋਈ ਹੈ ਕਵਿਤਾ ਕਿ ਮੈਂ ਮੁਹੱਬਤ ਜ਼ਿੰਦਾਬਾਦ। ਮੈਂ ਉਹਦੇ 'ਚ ਪਹਿਲੇ ਪੈਰੇ 'ਚ ਕਹਿੰਦਾ ਇਹੀ ਹਾਂ ਕਿ ਮੈਂ ਮੁਹੱਬਤ ਦੀ ਗੱਲ ਕਰਦਾ, ਇਸ਼ਕ ਦੀ ਗੱਲ ਕਰ ਰਿਹਾ, ਆਹ ਕਰ ਰਿਹਾ, ਪਰ ਐਕਚੁਅਲੀ ਉਸ ਕਵਿਤਾ ਦੇ ਵਿੱਚ ਮੁਹੱਬਤ ਜਾਂ ਇਸ਼ਕ ਨਹੀਂ ਹੈ, ਲੋਕਾਂ ਦੀ ਏਕਤਾ ਦੀ ਗੱਲ ਹੈ ਤੇ ਉਹਦੇ ਖਿਲਾਫ, ਫਿਰਕੂ ਨਫ਼ਰਤ ਦੇ ਖਿਲਾਫ ਦਾ ਹੋਕਾ ਹੈ। ਇੱਦਾਂ ਹੀ ਇਹਨਾਂ ਨੇ ਜਿਹੜਾ ਨਾਂ ਤਾਂ ਰੱਖਿਆ ਸਾਹਿਤਕ ਸਫਰਨਾਮਾ, ਸ਼ਰਾਰਤੀ ਜਿਹਾ ਲੱਗਦਾ ਵੈਸੇ ਸਿੱਧੇ ਜਿਹੇ, ਬਟ ਇਹਦੇ ਪਿੱਛੇ ਵੀ ਇਹਨਾਂ ਦਾ ਮਤਲਬ ਇਹੀ ਹੈ ਕਿ ਕਿਹੜੇ ਤਰੀਕੇ ਦੇ ਨਾਲ ਸਾਹਿਤਕ ਸਫਰਨਾਮੇ ਦੇ ਰਾਹੀਂ ਪੰਜਾਬੀ ਦੀ, ਪੰਜਾਬੀ ਭਾਸ਼ਾ ਦੀ ਤੇ ਸਾਡੇ ਸੱਭਿਆਚਾਰ ਦਾ ਨਾਂ ਕਿਵੇਂ ਲੋਕਾਂ ਦੇ ਵਿੱਚ ਆਵੇ, ਉਹਦੇ ਵਾਸਤੇ। ਇੱਥੇ ਹੁਣੇ ਕੋਈ ਕਹਿ ਰਿਹਾ ਸੀ ਕਵਿਤਾ ਨਹੀਂ ਸੁਣਾਉਣੀ, ਮੈਂ ਕਵਿਤਾ ਨਹੀਂ ਸੁਣਾਉਂਦਾ ਕਿਉਂਕਿ ਮੈਂ ਹੁਣੇ ਹੁਣੇ ਲਿਖ ਰਿਹਾ ਸੀ, ਯਾਦ ਕਰ ਰਿਹਾ ਸੀ। ਆਓ ਕਿ ਅਸੀਂ ਵੀ ਆਪਣੀਆਂ ਕਲਮਾਂ ਨੂੰ, ਆਓ ਕਿ ਅਸੀਂ ਵੀ ਆਪਣੀਆਂ ਕਲਮਾਂ ਨੂੰ ਮੁਹੱਬਤ ਕਰੀਏ ਤੇ ਪਿਆਰ ਵਧਾਈਏ।
ਕਲਮਾਂ ਦੀ ਮੁਹੱਬਤ ਦੀ ਰਾਖੀ ਲਈ ਕਲਮ ਨੂੰ ਹਥਿਆਰ ਬਣਾਈਏ, ਹੋਰ ਨਹੀਂ ਤਾਂ ਚਲੋ ਫਿਰ ਬੈਂਸ ਭੂਆ ਦੀ ਖੂੰਡੀ ਖੜਕਾਈਏ, ਖੂੰਡੀ ਖੜਕਾਈਏ।
मोहब्बत के लिए कुछ खास दिल मखसूस होते हैं। ये वो नगमा है जो हर साज़ पे गाया नहीं जाता। ਤੁਹਾਡੀ ਮੁਹੱਬਤ ਜ਼ਿੰਦਾਬਾਦ। ਲਓ ਜੀ, ਬਿਨਾਂ ਭੂਮਿਕਾ ਤੋਂ ਸਾਡੀ ਅਗਲੀ ਜੋੜੀ, ਬਹੁਤ ਸਤਿਕਾਰਯੋਗ ਡਾਕਟਰ ਗੁਰਮਿੰਦਰ ਸਿੱਧੂ ਤੇ ਡਾਕਟਰ ਬਲਦੇਵ ਸਿੰਘ ਖਹਿਰਾ।